ਮੇਰਾ ਨਾਮ ਟੋਨੀ ਗੋਇਲਾ ਜੀ ਅੱਜ ਸਾਡੀ ਮਾਤਾ ਜੀ ਬਗਲਾਮੁਖੀ ਜੀ ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ ਉਹਦੇ ਉਪਲਕਸ਼ ਤੇ ਥੈਲੇਸੀਮੀਆ ਚੈਲਰਵੇ ਬਲੋ ਗੈਲਸੀਮੀਆ ਬਲੋ ਇੱਕ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ بارش ਦੇ ਵਿੱਚ ਵੀ ਲੋਕਾਂ ਦਾ ਹਯੂ ਮਹੌਲ ਸਮ ਨਹੀਂ ਰਿਹਾ ਹੈਗਾ ਇੰਨੀ بارش ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਕੀ ਅੱਛਾ ਮਾਹੌਲ ਹੈ ਅਸਰ ਅੱਗੇ ਜਿਹੜਾ ਥੈਲੇਸੀਮੀਆ ਦੇ ਜਿਹੜੇ ਬੱਚਿਆਂ ਨੂੰ ਬਲੱਡ ਚੜਦਾ ਹੈ ਇਹਨਾਂ ਵੱਲੋਂ ਤੁਸੀਂ ਇੱਕ ਕੈਂਪ ਦਾ ਆਯੋਜਨ ਕੀਤਾ ਹੈ। ਇਹਦੇ ਵਾਸਤੇ ਜਿਵੇਂ ਹੁਣ ਵੀ ਡੋਨਰ ਤੇ ਕਿੰਨੇ ਕਿ ਡੋਨਰ ਇਕੱਠੇ ਹੋ ਚੁੱਕੇ ਹੈ। ਭਾਈ ਮੈਂ ਨਾ ਵੈਸੇ ਬਲੱਡ ਕੈਂਪ ਦਾ ਹਮੇਸ਼ਾ ਬਾਈਕਾਟ ਕਰਦਾ। ਲੇਕਿਨ ਜਦੋਂ ਵੀ ਥੈਲੇਸੀਮੀਆ ਦਾ ਕੈਂਪ ਲੱਗਦਾ ਹੈ ਨਾ ਤਾਂ ਮੈਂ ਨਾਲ ਖੜਾ ਹੋ ਕੇ ਇਹਨਾਂ ਦਾ ਕੈਂਪ ਨਾਲ ਲਗਵਾਉਣਾ ਮਤਲਬ ਕਿ ਕਿਉਂਕਿ ਜਿਹੜੇ ਥੈਲੇਸੀਮੀਆ ਦੇ ਬੱਚੇ ਹਨ ਉਹਨਾਂ ਨੂੰ ਹਰ 10 ਦਿਨ ਬਾਅਦ 5 ਦਿਨ ਬਾਅਦ ਬਲੱਡ ਚਾਹੀਦਾ ਹੁੰਦਾ ਹੈ। ਤੇ ਜਿਹੜੀ ਅੱਜ ਦਾ ਤੁਹਾਡਾ ਚਿੱਟਾ ਸੀਗਾ ਸਿਰਫ ਇੰਨਾ ਕੰਮ ਕਰਦੀ ਅਸੀਂ 50 ਬੰਦੇ ਕਰਾਂਗੇ। ਲੇਕਿਨ ਸ਼ਾਇਦ ਸਾਨੂੰ ਲੱਗਦਾ ਕਿ ਅਸੀਂ ਅੱਜ ਦੀ ਨੌਜਵਾਨ ਕੁੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ ਜੀ ਬ੍ਰਦਰ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਜਿੱਥੇ ਤੈਨੂੰ ਮੌਕਾ ਮਿਲਦਾ ਬਲੱਡ ਦੇਣਾ ਕੋਈ ਬਲੱਡ ਦੋ ਹਰ 4 ਮਹੀਨੇ ਬਾਅਦ ਬਲੱਡ ਦੋ ਔਰ ਲੋਕ ਮੈਨੂੰ ਇਹ ਵੀ ਕਹਿੰਦੇ ਕਿ ਤੈਨੂੰ ਕੀ ਮਿਲਦਾ ਵੀ ਤੁਸੀਂ ਇਹਨਾਂ ਬਲੱਡ ਦਿੰਦੇ ਹੋ ਆਪਣੀ ਗੱਡੀ ਦੋਨੋਂ ਨਾਲ ਕਹਿੰਦਾ ਤੈਨੂੰ ਕੀ ਮਿਲਦਾ ਮੈਂ ਤੈਨੂੰ ਬਸ ਛੋਟੀ ਜਿਹੀ ਗੱਲ ਇੱਕ ਹੋਰ ਕਹਾਂਗਾ ਕਿ 4-5 ਦਿਨ ਪਹਿਲਾਂ ਨਾ ਮੇਰੀ ਬੇਟੀ ਚੰਡੀਗੜ੍ਹ ਤੋਂ ਕੈਬ ਦੀ ਵਿਚਾਰੀ ਸੀਗੀ ਤੇ ਉਹਦਾ ਬਹੁਤ بڑا ਐਕਸੀਡੈਂਟ ਹੋਇਆ ਉੱਥੇ ਲੇਕਿਨ ਮੇਰੇ ਬੱਚੇ ਨੂੰ ਕੁਝ ਨਹੀਂ ਹੋਇਆ ਮੈਨੂੰ ਮੈਂ ਲੋਕਾਂ ਨੂੰ ਇਹ ਗ ਇਹ ਲੋਕਾਂ ਨੂੰ ਮੈਂ ਕਹਾਂਗਾ ਵੀ ਤੁਸੀਂ ਬਲੱਡ ਜਿੰਨਾ ਦਾਨ ਕਰ ਸਕਦੇ ਕਰੋ ਜਿਹੜਾ ਵੀ ਤੁਹਾਡੇ ਨੇੜੇ ਹਸਪਤਾਲ ਲੱਗਦਾ ਕਿਤੇ ਵੀ ਕੈਂਪ ਲੱਗਿਆ ਹੋਵੇ ਤੁਸੀਂ ਜਾਓ ਉੱਥੇ ਜਾ ਕੇ ਬਲੱਡ ਦਿਵਾਓ ਜੀ ਮੇਰਾ ਨਾਮ ਮਹੇਸ਼ ਪ੍ਰੇਮੀ ਹੈ ਅਨਿਓ ਸਾਡੀ ਥੈਲਾਸੀਮੀਕ ਚਿਲड्रन ਵੈਲਫੇਅਰ ਸੁਸਾਇਟੀ ਹੈ ਅਸੀਂ ਸਾਲ ਵਿੱਚ ਦੋ ਕੈਂਪ ਲਗਾਉਂਦੇ ਆ ਪਿਛਲੇ ਅਸੀਂ 10-12 ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਹਾਂ ਜਿਹੜੀ ਥੈਲਾਸੀਮੀਕ ਡਿਜ਼ੀਜ਼ ਹੈ ਇੱਕ ਬੜੀ ਖਤਰਨਾਕ ਡਿਜ਼ੀਜ਼ ਹੈ ਵਿੱਚ ਪੇਸ਼ੈਂਟਸ ਨੂੰ ਬਲੱਡ ਨੂੰ 10-15 ਦਿਨ ਬਾਅਦ ਬਲੱਡ ਦੇਣਾ ਪੈਂਦਾ ਹੈ ਇਹਨੇ ਕਰਕੇ ਸਾਨੂੰ ਰੈਗੂਲਰ ਡਾਕਟਰੀ ਜੋ ਟ੍ਰੈਂਡੀਆਂ ਤਾਂ ਅਸੀਂ ਕਨਸਲਟੇਸ਼ਨ ਕੈਂਪ ਲਗਾਉਂਦੇ ਆ। ਨੌਜਵਾਨ ਪੀੜੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹੜੇ ਆਪਾਂ ਐਲੈਕਟ ਕੀ ਹੁੰਦੇ ਨੇ ਜਿਹੜਾ ਦੋ ਮਾਈਨਰ ਥੈਲਾਸੈਮਿਕ ਮਾਲ ਮਿਲ ਕੇ ਇੱਕ ਮੇਜਰ ਥੈਲਾਸੈਮਿਕ ਪੇਸ਼ੈਂਟ ਬਣਦਾ ਹੈ। ਤਾਂ ਨੌਜਵਾਨ ਪੀੜੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਜੇ ਆਪਾਂ ਯੰਗ ਏਜ ਚ ਸਿਲੈਕਸ਼ਨ ਕਰਦੇ ਆਪਨੇ ਪਾਰਟਨਰ ਵੀ ਤਾਂ ਉਹਦੇ ਚ ਆਪਾਂ ਕੁਨੀਆਂ ਮਿਲਾਨਦੇ ਆ। ਕੁਨੀਆਂ ਮਿਲਾਨ ਦੀ ਬਜਾਏ ਆਪਾਂ ਇਹ ਟੈਸਟ ਕਰਾਇਆ ਜਾਏ ਆਪਾਂ ਨੂੰ ਟੈਸਟ ਇਹ ਮੈਨੂੰ ਪਹਿਲਾਂ ਸੁਣਦਾ ਦੋਨੋਂ ਹੈਗੇ ਤਾਂ ਆਪਾਂ ਨੂੰ ਮੈਰੀ ਆਵਾਇਡ ਕਰਨੀ ਚਾਹੀਦੀ ਹੈ